ਦੇਖੋ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ ਯੋਧਿਆਂ ਦੀ ਧਰਤੀ ਹੈ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ ਜਿਹੜੇ ਲੋਕ ਭੱਜਦੇ ਆ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਆ ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ ਜਿਹੜੇ ਲੋਕ ਖੜਦੇ ਆ ਜਿਹੜੇ ਲੋਕ ਡਰਦੇ ਨਹੀਂ ਐ ਜਿਹੜੇ ਲਾਰਜ ਵਿੱਚ ਬਿਗਦੇ ਨਹੀਂ ਬਕਾਊ ਮਾਲ ਇੱਥੇ ਬਹੁਤ ਫਿਰਦਾ ਇਸ ਤੋਂ ਬਚ ਕੇ ਰਹੋ ਆਲੀਮ ਸਾਹਿਬ ਇੱਥੇ ਵੀ ਆਏ ਸੀ ਉਹਨਾਂ ਨੇ ਡਰ ਕਰਨ ਦੀ ਕਹਿ ਸੀ ਉਹਨਾਂ ਨੇ ਤੇ ਕਹਿ ਸੀ ਮੁਸਲਮਾਨ ਭਾਈਚਾਰੇ ਜਿਹੜੇ ਈਦ ਦਾ ਜਲਦੀ ਕਿਹੜੀ ਆ ਪੂਰੇ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ ਦੇਖੋ ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ ਇਹ ਮੂਢੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ ਈਦਗਾਹ ਵਿੱਚ ਵੀ ਆ ਕੇ ਇੱਥੇ एलान ਕਰ ਗਏ ਜੀ ਐਸੀ ਤੁਹਾਡੀ ਜੀ ਸੀਦਗਰ ਨੂੰ ਬਹੁਤ ਸੋਨਾ ਬਣਾ ਦਾਂਗੇ ਇੱਕ ਇੱਟ ਦੀ ਲਗਾਈ ਇੱਕ ਸਾਲ ਹੋ ਗਿਆ ਦਵਾਰੇ ਚੋਣਾ ਆ ਗਿਆਂ ਪਿਛਲੀ ਚੋਣਾ ਦੇ ਵਿੱਚ ਵਾਦਾ ਕੀਤਾ ਸੀ ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ ਇਹਨਾਂ ਦੇ ਆਪਣੇ ਰਫੜ ਪਏ ਹੋਏ ਹੈ ਬਹੁਤ ਜ਼ਿਆਦਾ ਇਹਨਾਂ ਨੇ ਕਰਾਪਸ਼ਨ ਕੀਤੀ ਆ ਉਹਦੇ ਵਿੱਚ ਅੰਦਰ ਜਾ ਰਹੇ ਆ ਜੰਨੀ ਜੰਨੀ ਜੀ ਅੱਜ ਮੀਤ ਦੇ ਦਰਗਾਹ ਦੇ ਵਿੱਚ ਪਹੁੰਚੋ ਮੋਸਮ ਭਾਈਚਾਰ ਦੇ ਨਾਂ ਤੁਸੀਂ ਆ ਬੈਠ ਕੇ ਉਹਨਾਂ ਦੇ ਨਾਲ ਨਮਾਜ਼ ਪੜੀ ਮੈਂ ਹਰ ਸਾਲ ईद ਦੇ ਮੌਕੇ ਤੇ ਦੋ ਵਾਰ Eid गाते ਜਾਂਦਾ ਹੈ ਤੇ ਉੱਥੇ ਨਵਾਜ਼ ਵੀ ਉਹਨਾਂ ਦੇ ਨਾਲ ਬੈਠੀ ਦਾ ਉਹਨਾਂ ਨਾਲ ਅਰਦਾਸ ਵੀ ਕਰੀਦੀ ਹੈ ਤੇ ਖੁਸ਼ੀਆਂ ਸਾਂਝੀਆਂ ਕਰੀਦੀਆਂ ਅੱਜ ਵੀ ਮੈਂ ਜਲੰਧਰ ਦੇ ਵਿੱਚ Eidਗਾਹ ਦੇ ਵਿੱਚ ਆਇਆ Eid ਦੇ ਸ਼ੁਭ ਮੌਕੇ ਤੇ ਸੋ ਮੈਂ ਸਾਰਿਆਂ ਨੂੰ Eid ਦੀ ਬਹੁਤ-ਬਹੁਤ ਮੁਬਾਰਕ ਮੁਬਾਰਕ ਦਿਨਾ ਇਹ ਸਾਂਝਾ ਤਿਹਾਰ ਹੈ ਸਭ ਦਾ ਤਿਹਾਰ ਹੈ ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਣਾ ਮਨਾਉਣਾ ਚਾਹੀਦਾ ਹੈ ਇਲੈਕਸ਼ਨ ਦਾ ਰੋਜ਼ਬਾਰ ਵਾਹਿਆ ਇੱਕ ਵਾਰੋ ਵਾਰ ਜਿੰਦਰ ਤੋਂ ਐਸਾ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ ਕਾਂਗਰਸ ਵੱਲੋਂ ਦੇਖੋ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ ਯੋਧਿਆਂ ਦੀ ਧਰਤੀ ਹੈ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ ਜਿਹੜੇ ਲੋਕ ਭੱਜਦੇ ਆ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਆ ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ ਜਿਹੜੇ ਲੋਕ ਖੜਦੇ ਆ ਜਿਹੜੇ ਲੋਕ ਡਰਦੇ ਨਹੀਂ ਐ ਜਿਹੜੇ ਲਾਰਚ ਦੇ ਵਿੱਚ ਬਿੱਗਦੇ ਨਹੀਂ ਬਕਾਊ ਮਾਲ ਇੱਥੇ ਬਹੁਤ ਫਿਰਦਾ ਇਸ ਤੋਂ ਬਚ ਕੇ ਰਹੋ ਹਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ ਐਨ ਸਾਲਾਂ ਦੀ ਕਿਹੜੀ ਉਹਨਾਂ ਦੀ ਕੰਮ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ ਲੇਕਿਨ ਅਜੇ ਪਾਣੀ ਆਇਆ ਨਹੀਂ ਪਹਿਲਾਂ ਮੌਜੇ ਨਹੀਂ ਖੋਲਣੇ ਚਾਹੀਦੇ ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ ਉਹਦੇ ਮੁਤਾਬਕ ਹੋਏਗਾ ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ ਚਰਚੇ ਨਹੀਂ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਕੰਮ ਤੁਸੀਂ ਕੋਠੀ ਇੱਕ ਲੈ ਰਹੇ ਹੋ ਹਰ ਬਸਟ ਸਟੇਟ ਦੇ ਵਿੱਚ ਲੈ ਰਹੇ ਹੋ ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ ਚ ਚਾਹੇ ਉਹ ਕਰਤਾਰਪੁਰ ਹੈ ਚਾਹੇ ਉਹ ਕੋਈ ਵੀ ਏਰੀਆ ਹੈ ਉੱਥੇ ਐਨ ਆਰ ਆਈ ਬਹੁਤ ਹੈ ਬਾਹਰੋਂ ਮਾਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ ਤੁਸੀਂ ਉਹਦੇ ਜਾ ਕੇ ਰਹੋ ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ ਮੈਂ ਲਈ ਕੋਈ ਨਹੀਂ ਕੋਠੀ ਮੈਂ ਕਿਸੇ ਨੂੰ ਕੋਈ ਕਰਾਇਆ ਨਹੀਂ ਦਿੱਤਾ ਲੇਕਿਨ ਮੈਨੂੰ ਵੌਲੰਟੇਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ ਪਰ ਮੈਂ ਐਸ ਸੁਭਾ ਦਾ ਬੰਦਾ ਹੈ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ ਜਿਹੜਾ ਬਾਈ ਇਲੈਕਸ਼ਨ ਹੋਇਆ ਮੈਂ ਕਾਫੀ ਦਿਨ ਇੱਥੇ ਰਿਹਾ ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ ਇਸੀ ਤਰ੍ਹਾਂ ਮੈਂ ਹੁਣ ਕਰਾਂਗਾ ਜੀਮ ਸਾਹਿਬ ਇੱਥੇ ਵੀ ਆਏ ਸੀ ਉਹਨਾਂ ਨੇ ਦਰਦਾਂ ਦੀ ਕਿਹਾ ਸੀ ਉਹਨਾਂ ਨੇ ਕਿ ਕਿੱਸੇ ਮੁਸਲਮਾਨ ਭਾਈ ਜਿਹੜੇ ਜਿਹੜੇ ਈਦ ਦਾ ਦਰਵਾਜ਼ਾ ਜਲਦੀ ਕਿਹੜੀ ਹੈ ਇਸ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ ਦੇਖੋ ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ ਇਹ ਮੁੱਢੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ ਈਦਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰਗੇ ਸੀ ਅਸੀਂ ਤੁਹਾਡੀ ਇਹ ਸੀਦਗਾਹ ਨੂੰ ਬਹੁਤ ਸੋਨਾ ਬਣਾ ਦਾਂਗੇ ਇੱਕ ਇੱਟ ਦੀ ਲਗਾਈ ਇੱਕ ਸਾਲ ਹੋ ਗਿਆ ਹੈ ਦੁਬਾਰੇ ਚੋਣਾਂ ਆ ਗਈਆਂ ਪਿਛਲੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ ਇਹਨਾਂ ਦੇ ਆਪਣੇ ਰਫੜ ਪਏ ਹੋਏ ਹੈ ਬਹੁਤ ਜ਼ਿਆਦਾ ਇਹਨਾਂ ਨੇ ਕ腐ਸ਼ਨ ਕੀਤੀ ਹੈ ਉਹਦੇ ਵਿੱਚ ਅੰਦਰ ਜਾ ਰਹੇ ਹੈ ਜੀ ਸਰ ਜੀ ਚਾਹਾਂਗੇ